ਸਤਨਾਮ ਆਦੇਸ਼ guru ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਦੋਸਤੋ, ਤੁਸੀਂ ਗੱਦੀਆਂ ਦਾ ਕੰਮ ਕਰਦੇ ਹੋ ਤਾਂ ਇਹ ਵੀਡੀਓ ਤੁਹਾਡੇ ਕੰਮ ਦੀ ਹੈ। ਵੈਸੇ ਵੀ ਘਰੇ ਚਿਰਾਗਬੱਤੀ ਸੇਵਾ ਕਰਦੇ ਹੋ ਤਾਂ ਆਮ ਲੋਕ ਵੀ ਇਸ ਚੀਜ਼ ਨੂੰ ਵਰਤ ਸਕਦੇ ਆ। ਇਸ ਦੇ ਵਿੱਚ ਕੋਈ ਮੰਤਰ ਵਿਧੀ ਵਿਧਾਨ ਨਹੀਂ। ਗੱਦੀ ਵਾਲੇ ਵੀਰਾਂ ਲਈ, ਸੰਗਤ ਲਈ ਵਰਦਾਨ ਔਰ ਇਲਮ ਦੇ ਚਾਰੇ ਰਸਤੇ ਖੁੱਲਣਗੇ, ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਘਰ ਦੇ ਵਿੱਚੋਂ ਢਿੱਲ ਮੱਠ ਦੂਰ ਹੋਊਗੀ, ਪੈਸੇ ਟੁੱਕੇ ਦੀ ਕਮੀ ਨਹੀਂ ਰਹੂਗੀ। ਕਰਨਾ ਕੀ ਹੈ? ਸਿਰਫ ਮਾਤਾ ਚੁਗਾਨ ਵਾਲੀ ਦਾ ਆਹ ਭੋਗ ਪ੍ਰਸਾਦ ਜੋ ਤੁਹਾਨੂੰ ਅੱਜ ਦੱਸਾਂਗੇ, ਇਹ ਚੁਰਸਤੇ ਦੇ ਵਿੱਚ ਰਾਤ ਨੂੰ ਲਾਉਣਾ ਸਨੀਵਾਰ ਵਾਲੇ ਦਿਨ, ਦੀਵਾਲੀ ਤੋਂ ਪਹਿਲਾਂ। ਅੱਜ ਵੀ ਲਾ ਸਕਦਾ, ਅੱਜ ਸਨੀਵਾਰ ਹੈ, ਜਾਂ ਦੀਵਾਲੀ ਤੋਂ ਪਹਿਲਾਂ ਜਿਹੜਾ ਸਨੀਵਾਰ ਆਊਗਾ ਉਸ ਦਿਨ ਤੁਸੀਂ ਇਹ ਕੰਮ ਕਰਨਾ ਹੈ। ਇਹ ਮਾਤਾ ਚੁਗਾਨ ਵਾਲੀ ਦਾ, ਚੁਰਸਤੇ ਵਾਲੀ ਦਾ ਭੋਗ ਪ੍ਰਸਾਦ ਦੇਣਾ ਤੁਸੀਂ। ਨਗਰ ਖੇੜੇ ਦੇਵਤੇ ਦਾ ਹੁੰਦਾ ਹੈ ਭੋਗ ਪ੍ਰਸਾਦ। ਇਹ ਜਦੋਂ ਤੁਸੀਂ ਭੋਗ ਪ੍ਰਸਾਦ ਦੇਤਾ ਤਾਂ ਸਾਰੀਆਂ ਦਿੱਕਤਾਂ ਤੁਹਾਡੀਆਂ ਹੱਲ ਹੋ ਜਾਣਗੀਆਂ, ਸਾਰੇ ਮਸਲੇ ਹੱਲ ਹੋ ਜਾਣਗੇ। ਨਗਰ ਖੇੜੇ ਦਾ ਦੇਵਤਾ, ਜੇ ਤੁਸੀਂ ਗੱਦੀ ਦਾ ਕੰਮ ਕਰਦੇ ਹੋ, ਤੁਹਾਡੇ ਤੇ ਖੁਸ਼ ਰਹੂਗਾ। ਖੁਸ਼ ਰਹਿਣ ਦੇ ਨਾਲ ਚਾਰੇ ਪਾਸੋਂ ਇਲਮ ਦੀ ਕੋਈ ਕਮੀ ਨਹੀਂ ਰਹੂਗੀ, ਚਾਰੇ ਪਾਸੇ ਇਲਮ ਦੇ ਰਾਹ ਖੁੱਲ੍ਹ ਜਾਣਗੇ, ਚਾਰੇ ਪਾਸਿਓਂ ਤੁਹਾਡੀ ਸੰਗਤ ਦੇ ਰਾਹ ਖੁੱਲ੍ਹ ਜਾਣਗੇ। ਹੁਣ ਕੀ ਭੋਗ ਪ੍ਰਸਾਦ ਉਹਦੇ ਬਾਰੇ ਦੱਸੀਏ, ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਸੀਂ ਗੱਦੀਆਂ ਦਾ ਕੰਮ ਕਰਦੇ ਹੋ, ਭਾਵੇਂ ਆਮ ਲੋਕ ਜਿਹੜੇ ਘਰ ਦੇ ਵਿੱਚ ਕੋਈ ਸੇਵਾ ਕਰਦੇ ਆ, ਉਹਨਾਂ ਵਾਸਤੇ ਅਸੀਂ ਜੋ ਨੈਗੇਟਿਵ ਚੀਜ਼ਾਂ ਨੂੰ ਪਰੇਸ਼ਾਨ ਕੀਤੇ ਹੁੰਦੇ ਨੇ ਉਹਨਾਂ ਨੂੰ ਖਤਮ ਕਰਨ ਦੇ ਲਈ ਮੰਤਰ ਪਾਠ ਹਥੌਲੇ ਅਕਸਰ ਪਾਉਂਦੇ ਰਹਿੰਦੇ ਆ, ਜਿਹੜੇ ਕਿ ਆਮ ਲੋਕਾਂ ਵਾਸਤੇ ਔਰ ਗੱਦੀ ਵਾਲੇ ਵੀਰਾਂ ਵਾਸਤੇ ਬੜਾ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਸੋ ਗੁਜ਼ਾਰਿਸ਼ ਹੈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਇਹੋ ਜਿਹੀ ਵੀਡੀਓ ਜਾਣਕਾਰੀ ਲਈ ਵੀਡੀਓ ਲੈਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰ ਲਓ। ਹੁਣ ਕੀ ਭੋਗ ਪ੍ਰਸਾਦ ਹੈ, ਨੋਟ ਕਰੋ ਕੀ ਕੁਝ ਚਾਹੀਦਾ ਆਪਾਂ ਨੂੰ। ਉਹਦੇ ਵਾਸਤੇ ਦੋ ਲੱਡੂ, ਪੰਜ ਪਤਾਸੇ, ਦੋ ਮਿੱਠੇ ਪਾਨ, ਸੱਤ ਲੌਂਗ, ਸੱਤ ਇਲਾਇਚੀਆਂ, ਪੰਜ ਸੁਪਾਰੀਆਂ, ਦੋ ਜਾਇਫਲ, ਥੋੜ੍ਹਾ ਜਿਹਾ ਅਨਾਜ ਅਤੇ ਇੱਕ ਚਮੁੱਖਾ ਦੀਵਾ। ਇਹ ਸਮਾਨ ਚਾਹੀਦਾ ਆਪਾਂ ਨੂੰ। ਸਮਾਨ ਇੱਕ ਵਾਰ ਦੁਬਾਰਾ ਫੇਰ ਸੁਣ ਲਓ: ਦੋ ਲੱਡੂ, ਪੰਜ ਪਤਾਸੇ, ਦੋ ਮਿੱਠੇ ਪਾਨ, ਸੱਤ ਲੌਂਗ, ਸੱਤ ਇਲਾਇਚੀਆਂ, ਪੰਜ ਸੁਪਾਰੀਆਂ, ਦੋ ਜਾਇਫਲ, ਥੋੜ੍ਹਾ ਜਿਹਾ ਅਨਾਜ। ਤੁਸੀਂ ਕਣਕ ਵੀ ਲੈ ਸਕਦੇ ਹੋ, ਚੌਲ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ। ਇੱਕ ਚੌਮੱਖਾ ਦੀਵਾ ਬਣਾਉਣਾ, ਆਟੇ ਦਾ ਬਣਾ ਲਓ, ਚਾਹੇ ਤੁਸੀਂ ਮਿੱਟੀ ਦਾ ਲੈ ਸਕਦੇ ਹੋ, ਉਹਦਾ ਵੀ ਕੋਈ ਪ੍ਰੋਬਲਮ ਨਹੀਂ। ਤੇਲ ਦੇ ਨਾਲ ਉਹ ਚਿਰਾਗ ਚਲਾਉਣਾ, ਤੁਸੀਂ ਤੇਲ ਦੀਆਂ ਬੱਤੀਆਂ ਭਿਉਂ ਕੇ ਚਲਾ ਦਿਓ, ਚਾਹੇ ਉਹਦੇ ਵਿੱਚ ਤੇਲ ਪਾ ਦਿਓ, ਤੁਹਾਡੀ ਇੱਛਾ ਹੈ। ਉਹ ਤੁਸੀਂ ਸਨੀਵਾਰ ਦੀ ਰਾਤ ਵਾਲੇ ਦਿਨ ਰਾਤ ਨੂੰ ਤੁਸੀਂ ਚੁਰਸਤੇ ਦੇ ਵਿੱਚ ਲਾ ਕੇ ਆਉਣਾ ਹੈ। ਅਰਜ਼ ਬੇਨਤੀ ਕਰਨੀ ਹੈ ਕਿ ਹੇ ਮੇਰੀ ਮਾਂ, ਸ਼ੌਗਾਨ ਵਾਲੀਏ, ਤੇਰੇ ਅੱਗੇ ਅਰਦਾਸ ਬੇਨਤੀ ਹੈ ਵੀ ਮੇਰੀ ਗੱਦੀ ਦੀ ਜਾਂ ਮੇਰੇ ਘਰ ਦੀ ਜੋ ਵੀ ਕਿੱਲਤ ਹੈ, ਜੋ ਵੀ ਦਿੱਕਤ ਹੈ, ਉਹ ਤੂੰ ਦੂਰ ਕਰ, ਮੈਨੂੰ ਇਲਮ ਦੇ, ਚਾਰੇ ਰਾਹ ਖੋਲ ਔਰ ਸੰਗਤ ਲਈ ਚਾਰੇ ਰਾਹ ਖੋਲ ਔਰ ਮੇਰੇ ਘਰ ਦੇ ਲਈ ਚਾਰੇ ਰਸਤੇ ਖੋਲ। ਜੇ ਕਿਸੇ ਨੇ ਵੀ ਕੋਈ ਮੇਰੇ ਤੇ ਮਾੜਾ ਕੀਤਾ ਕਰਾਇਆ ਜਾਂ ਕਿਸੇ ਨੇ ਕੋਈ ਗਲਤ ਪਹਿਰਾ ਭੇਜਿਆ, ਉਹ ਤੂੰ ਇੱਥੇ ਆਪਦੇ ਕੋਲੇ ਰੋਕ, ਚੰਗਾ ਪਹਿਰਾ ਮੇਰੇ ਕੋਲੇ ਆਉਣ ਦੇ। ਦੇਵ ਸ਼ਕਤੀ ਐਸੀ ਹੈ ਜਿਹੜੀ ਨਗਰ ਖੇੜੇ ਦਾ ਦੇਵਤਾ ਹੈ, ਇਸ ਦੀ ਡਿਊਟੀ ਹੈ ਜਿਹੜੀ ਜ਼ਿੰਮੇਵਾਰੀ ਹੈ ਬਹੁਤ ਜ਼ਿਆਦਾ ਵੱਡੀ ਹੈ। ਜੇ ਤੁਸੀਂ ਇਸ ਦੇਵਤੇ ਨੂੰ ਖੁਸ਼ ਕਰਕੇ ਰੱਖਦੇ ਹੋ ਤਾਂ ਤੁਹਾਡੇ ਤੇ ਕੋਈ ਕਿੰਨਾ ਵੀ ਮਾੜਾ ਕਰੀ ਜਾਵੇ, ਤੁਹਾਡੇ ਕੋਲੇ ਪਹਿਰਾ ਨਹੀਂ ਆਉਣ ਦੇਊਗਾ। ਜਦੋਂ ਇਹ ਨਾਰਾਜ਼ ਹੁੰਦੇ ਨੇ, ਫਿਰ ਇਹ ਪਹਿਰੇ ਨੂੰ ਰੋਕਦੇ ਨੇ, ਫਿਰ ਇਹ ਪਹਿਰਾ ਸਿੱਧਾ ਤੁਹਾਡੇ ਘਰੇ ਆਉਂਦਾ। ਜਿੰਨਾ ਚਿਰ ਇਹਨਾਂ ਦੀ ਹੁਕਮ ਨਹੀਂ ਹੁੰਦਾ, ਤੁਹਾਡੇ ਉੱਪਰ ਕੋਈ ਚੀਜ਼ ਮਾੜੀ ਚੀਜ਼ ਆ ਨਹੀਂ ਸਕਦੀ, ਮਾੜੀ ਚੀਜ਼ ਕੋਈ ਭੇਜ ਨਹੀਂ ਸਕਦਾ। ਜਦੋਂ ਇਹ ਸਾਈਡ ਤੇ ਹੋ ਜਾਣਗੇ, ਫਿਰ ਨੈਗੇਟਿਵ ਚੀਜ਼ ਤੁਹਾਡੇ ਤੇ ਆਊਗੀ। ਨਗਰ ਖੇੜਿਆ ਦੇਵਤਾ ਜਿਹੜਾ ਬੜਾ ਪਾਵਰਫੁਲ ਸ਼ਕਤੀ ਹੁੰਦੀ ਹੈ, ਇਸ ਦਾ ਭੋਗ ਪ੍ਰਸਾਦ ਤੁਸੀਂ ਚਾਹੇ ਹਰੇਕ ਮਹੀਨੇ ਹੀ ਦੇ ਸਕਦੇ ਹੋ, ਇਸ ਨੂੰ ਨਾਰਾਜ਼ ਨਾ ਕਰੋ। ਬੜੀ ਤਕੜੀ ਸ਼ਕਤੀ ਹੈ, ਬਾ ਕਮਾਲ ਚੀਜ਼ ਹੈਗੀ। ਦੀਵਾਲੀ ਦੇ ਨੇੜੇ ਤਾਂ ਤੁਸੀਂ ਇਹ ਭੋਗ ਪ੍ਰਸਾਦ ਲਾਜ਼ਮੀ ਦੇਣਾ, ਤਾਂ ਕਿ ਤੁਹਾਡੇ ਇਲਮ ਦੇ ਸਾਰੇ ਰਾਹ ਖੁੱਲ੍ਹ ਜਾਣ ਔਰ ਸੰਗਤ ਲਈ ਚਾਰੇ ਪਾਸੇ ਚੌ ਕੁੰਟਾਂ ਚੋਂ ਸੰਗਤ ਤੁਹਾਡੀ ਗੱਦੀ ਤੇ ਪਹੁੰਚੇ, ਰੌਣਕਾਂ ਲੱਗਣ ਗੱਦੀ ਤੇ। ਔਰ ਪਰਿਵਾਰ ਦੀਆਂ ਜੋ ਵੀ ਦਿੱਕਤਾਂ ਨੇ, ਜਾਂ ਕੋਈ ਨਹੀਂ ਵੀ ਗੱਦੀ ਦਾ ਕੰਮ ਕਰਦਾ, ਘਰ ਦੇ ਵਿੱਚ ਵੀ ਕੋਈ ਪ੍ਰੋਬਲਮਾਂ ਚੱਲਦੀਆਂ ਨੇ, ਪੈਸੇ ਟਕੇ ਦੀ ਕਮੀ ਹੈ ਜਾਂ ਕੋਈ ਕਰ ਕਰਾਈ ਦਾ ਵਾਲਾ ਚੱਕਰ ਹੈ, ਤਾਂ ਉਹ ਵੀ ਤੁਹਾਡੇ ਉੱਪਰ ਆਪਣੇ ਆਪ ਰੁਕ ਜਾਊਗਾ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊ। ਅੱਜ ਲਈ ਇੰਨਾ ਕੁ। ਸਤਨਾਮ ਆਦੇਸ਼ guru ਕੋ।